ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦਿਨ ਹੋ ਗਿਆ ਜੀ ਸ਼ਨੀਵਾਰ ਤੇ ਬਸ ਜਿਵੇਂ ਤੁਸੀਂ ਦੇਖਿਆ ਜੀ ਪਿਛਲੀ ਵੀਡੀਓ ਦੇ ਵਿੱਚ, ਸੁਲਤਾਨ ਆ ਗਿਆ ਹੁਣ, ਜੀਜੂ ਲੱਗਿਆ ਹੋਇਆ ਇਹਦਾ ਪੂਰਾ। ਤੇ ਘਰ ਦਾ ਕੰਮ ਹੀ ਆਪਣਾ ਬਸ ਜੀ ਟਾਈਲਾਂ ਟੂਲਾਂ ਲੱਗ ਚੁੱਕੀਆਂ ਜੀ ਸਾਰੀਆਂ। ਇੱਕ ਵਾਰੀ ਤੁਹਾਡੀ ਨਿਗਾਹ ਮਰਾ ਦਿੰਦੇ ਆ ਜੀ। ਤੇ ਆ ਮੇਨ ਗੇਟ ਵੀ ਲਾਤਾ ਸੋਨੂ ਨੇ। ਲਓ ਜੀ, ਟਾਈਲਾਂ ਦੇਖੋ, ਲੁੱਕ ਚੈੱਕ ਕਰੋ ਸਾਰੀ, ਐਨ ਪੂਰੀ ਪ੍ਰੋਪਰ ਲੁੱਕ ਬਣ ਗਈ। ਤੇ ਇਹ ਵੀ ਅੰਦਰ ਆ ਗਿਆ। ਤੇ ਆਹ ਦੇਖੋ ਜੀ, ਸਾਰੀਆਂ ਟਾਈਲਾਂ ਲੱਗ ਗਈਆਂ ਆਪਣਾ। ਹੁਣ ਬਾਥਰੂਮ 'ਚ ਲੱਗਿਆ ਹੋਇਆ ਜੀ ਸੋਨੂ, ਆਹ ਸੀਟਾਂ ਜਿਹੀਆਂ ਵੀ ਫਿੱਟ ਹੋ ਗਈਆਂ। ਬਸ ਕੰਮ ਨੇੜ 'ਚ ਆਈ, ਬਸ ਹੁਣ ਰੰਗ ਦੇ ਕੋਡ ਰਹਿ ਗਏ। ਚੱਲ ਬਾਹਰ ਚੱਲ, ਬਾਹਰ ਚੱਲ, ਉਹਨੇ ਸਾਫ਼ ਕਰਿਆ ਹੋਇਆ। ਤੇ ਅੱਜ ਹੀ ਆਪਾਂ ਬਸ ਲੱਗੇ ਹੋਏ ਤੇ ਹਜੇ ਆਏ ਨਹੀਂ ਹੈਗੇ ਸੋਨੂੰ ਹੁਣੀ। ਤੇ ਆ ਬਸ ਇਹਦਾ ਪਿੰਜਰਾ ਜਿਹਾ ਬਣਾਉਣ, ਕਿਉਂਕਿ ਇਹਨੇ ਹੀ ਸੁਲਤਾਨ ਨੂੰ ਆਪਾਂ ਨੇ ਬਾਹਰ ਪਿੰਜਰੇ 'ਚ ਰੱਖਣਾ ਹੁਣ। ਆਹ ਇਹਦਾ ਪਿੰਜਰਾ ਬਣ ਰਿਹਾ ਜੀ। ਆਹ ਵਾਲੀਆਂ ਆਪਾਂ ਨੇ ਹਜੇ ਕੱਟਤੀਆਂ ਮਸ਼ੀਨ ਨਾਲ, ਤੇ ਇੱਥੇ ਇਹਦੇ ਥੱਲੇ ਆਪਾਂ ਨੇ ਟਾਇਰ ਲਾ ਦੇਣੇ। ਆਹ ਬਸ ਰਹਿ ਗਿਆ ਜੀ ਇੱਕ ਵੱਢਣੇ ਤੇ। ਤੇ ਇੱਧਰ ਤੇ ਆ ਸਾਰਾ ਬੰਦ ਕਰ ਦੇਣਾ, ਇਹਦਾ ਪਿੰਜਰਾ ਬਣਾ ਦੇਣਾ ਜੀ ਵਿੱਚ ਵਿੱਚ ਬੈਠਣੇ ਨੂੰ। ਜੀ ਕੰਮ ਚੱਲ ਰਹੇ ਆ ਜੀ ਆਪਣੇ, ਆ ਲੱਗੇ ਹੋਏ ਆ ਵੀਰ ਹੋਣੀ, ਅੱਜ ਦੋਚਾ ਫਿੱਟ ਕਰਦੇ ਆ। ਆਹ ਟਾਈਲਾਂ ਟੂਲਾਂ ਦੇਖੋ ਜੀ, ਆਹ ਆਪਣੀਆਂ ਲੱਗ ਗਈਆਂ ਇੱਧਰ, ਆਹ ਸਾਲੇ ਦੇ ਕਿਚਨ 'ਚ। ਆ ਥੱਲੇ ਸਾਰਾ ਕੰਪਲੀਟ ਹੋ ਗਿਆ, ਆ ਗੇਟ ਵੀ ਲੱਗ ਗਿਆ, ਆ ਡਾਊਨ ਸੀਲਿੰਗ ਨੂੰ ਰੰਗ ਵੀ ਹੋ ਗਿਆ। ਬਸ ਅੱਜ ਹਜੇ ਆਹ ਸੈਂਟਰ ਜੇ ਆ ਬਿਜਲੀ ਵਾਲਿਆਂ ਨੇ ਕੱਢਣਾ ਮੁੰਡਿਆਂ ਨੇ, ਬਾਕੀ ਕੰਮ ਆਪਣਾ। ਅਤੇ ਆਹ ਇੱਕ ਕੋਡ ਇੱਧਰ ਹਜੇ ਥੱਲੇ ਕੰਧ ਉੱਪਰ ਰੰਗ ਦਾ ਵੱਜਣਾ। ਤੇ ਟਾਕੀਆਂ ਆਪਣੀਆਂ ਬਾਹਰ ਵਾਲੀਆਂ ਵੀ ਆ ਗਈਆਂ, ਆਹ ਅੰਦਰ ਵਾਲੀਆਂ ਟਾਕੀਆਂ ਆਪਣੀਆਂ ਲੱਗ ਗਈਆਂ ਤੀਆਂ। ਹੁੰਦਾ ਜੀ। ਮਿਸਤਰੀ ਅੱਜ ਪਰਨਾ ਬੰਨੀ ਫਿਰਦਾ ਅੱਜ, ਹੈਂ। ਲੈ ਮਿਸਤਰੀ, ਕਿੰਨਾ ਕੁ ਰਹਿ ਗਿਆ ਕੰਮ ਕਰ ਹੁਣ ਆਪਣਾ?
ਰਹਿ ਗਿਆ ਬਸ ਵੀਰੇ ਦੋ ਤਿੰਨ ਦਿਨ ਦਾ।
ਬਸ ਆ ਰੰਗ ਰੁੰਗ ਤਾਂ ਰਹਿ ਗਿਆ ਹਨਾ, ਆ ਦਰਵਾਜ਼ੇ ਦਰਬੂਜਿਆਂ ਦਾ ਰਹਿ ਗਿਆ ਆਹ ਕੰਮ। ਇੱਧਰ ਸੈੱਟ ਮੈਟ ਆ ਆਪਣੇ ਗੇਟ ਲੱਗ ਗਏ। ਇਹ ਮਾੜਾ ਜਿਹਾ ਹਜੇ ਬਸ ਮਾਡਲਿੰਗ ਜੀ ਲੱਗਣੀ ਆ ਇਹਨਾਂ ਦੇ ਅੰਦਰ ਬਾਹਰ, ਤੇ ਆਹ ਡਾਊਨ ਸੀਲਿੰਗ ਪਰ ਵੀ ਇੱਧਰ ਮਾਡਲਿੰਗ ਜੀ ਲੱਗਣੀ ਆ ਹੁਣ ਅੰਦਰ ਬਾਹਰ, ਜਿਹੜੀ ਉੱਪਰ ਵਿੱਚ ਲੱਗਣੀ ਆ ਤੇ ਇੱਕ ਬਾਹਰਲੇ ਪਾਸੇ।
ਪੌੜੀ ਕੱਢ ਦੋ ਬਾਹਰ ਭਾਵੇਂ। ਇੱਧਰ ਵੀ ਆਹ ਸਾਰੇ ਦਰਵਾਜ਼ੇ ਲੱਗ ਗਏ ਆ। ਬਿਜਲੀ ਵਾਲਿਆਂ ਦਾ ਹਜੇ ਮਾੜਾ ਮੋਟਾ ਕੰਮ ਕਰ। ਤੇ ਅੱਜ ਆਪਾਂ ਨੇ ਫਿੱਟ ਕਰਿਆ ਜੀ ਆਹ ਦੋਚੇ ਵਾਲਾ ਆਹ ਸ਼ੀਸ਼ਾ, ਜਿਵੇਂ ਆਹ ਵਾਲਾ ਫਿੱਟ ਕਰਤਾ ਜੀ। ਤੇ ਇੱਧਰ ਆਹ ਸੀਟਾਂ ਫਿੱਟ ਹੋ ਗਈਆਂ ਤੇ ਆਹ ਇੱਧਰ ਇਹ ਵੀ ਸਤੂਫਾ ਵੀ ਫਿੱਟ ਹੋ ਗਿਆ। ਬਾਕੀ ਹੁਣ ਸਫਾਈ ਸਫੂਈ ਦਾ ਕੰਮ ਹਜੇ ਨਾਲ ਦੀ ਨਾਲ ਹੋਈ ਜਾਂਦਾ।
ਝਾੜੂ ਮਾਰ ਦਵਾਂ ਭਾਜੀ?
ਤੇ ਇੱਧਰ ਵੀ ਤੁਹਾਡੀ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ। ਇੱਧਰ ਆਹ ਕਮਰੇ 'ਚ ਵੀ ਲੱਗ ਗਈਆਂ, ਰੰਗ ਰੁੰਗ ਸਾਰਾ ਹੋ ਗਿਆ ਉੱਪਰ ਡਾਊਨ ਸੀਲਿੰਗ ਨੂੰ। ਲੈ ਜੀ ਇੱਧਰ ਵੀ ਆਹ ਦੂਏ ਕਮਰੇ 'ਚ ਵੀ ਇੱਧਰ ਆਪਣਾ ਸਾਰਾ ਫਿਨਿਸ਼ ਆ ਕੰਮ ਆ। ਬਾਹਰਲੇ ਪਾਸੇ ਇੱਧਰ ਟਾਕੀਆਂ ਲੱਗ ਜਾਣੀਆਂ ਤੇ ਇੱਥੇ ਵੀ ਆਪਣੀ ਆਹ ਵਾਈਟ ਟਾਇਲੇ ਹੋ ਜਾਣੀ ਆ, ਸਾਰਾ ਕਵਰ ਅਪ ਹੋ ਜਾਣੀ ਟਾਕੀ।
ਆਪਣਾ ਘਰ ਤਾਂ ਸੋਹਣਾ ਜਿਹਾ ਆ ਦੇਖ।
ਹੈਂ
ਨਹਾਉਣ ਲੱਗਾ।
ਓਏ ਬਾਹਰ ਆ ਜਾ ਹੁਣ ਬਾਹਰ। ਆ ਸਟੰਟ ਸਟੰਟ ਕਰਕੇ ਦਿਖਾਉਂਦਾ ਇਹ, ਕਹਿੰਦਾ ਮੈਂ ਤਿਲਕਦਾ ਹੈ। ਇਹ ਸਟੰਟ ਕਰਕੇ ਦਿਖਾਉਂਦਾ, ਕਹਿੰਦਾ ਤਿਲਕਦਾ ਮੈਂ ਮੈਂ ਜੇ ਪੈਰ ਅੜਕ ਗਏ ਆ।
ਇਹਨੇ ਕਰੀ ਗੱਲ ਕੀ ਆ, ਮੈਂ ਦਬਕਾ ਹੋਣਾ ਸੀ ਇਹ ਦਿਨ ਬੈਠ ਕੇ ਆ ਗਿਆ।
ਹੈਂ ਕਾਲੀਆਂ ਪਰ ਥੋੜਾ ਜਿਹਾ ਮਿੱਟੀ ਜਿਹੀ ਵੱਧ ਦਿਖਦੀ ਆ ਹੁਣ ਜਾਣੀ ਸਫਾਈ ਜੀ
ਮਾਰ ਲਿਆ ਮੈਂ ਵੀ ਤਾਂ ਉਧਰ ਕਮਰੇ 'ਚ ਵੀ ਮਾਰ ਲਿਆ ਇੱਕ।
ਲਾਈ ਝਾੜੂ ਲੱਗ ਰਿਹਾ ਬਸ ਸਫਾਈਆਂ ਬਾ। ਹੁਣ ਉਹਤੇ ਬਾਅਦ ਰੰਗ ਹੋਏ ਤੇ ਹੁਣ ਬਿਜਲੀ ਵਾਲੇ ਪਹਿਲਾਂ ਸੁੱਚਾਂ ਲਵਾਈਏ, ਉਹਤੇ ਬਾਅਦ ਰੰਗ ਕਰੀਏ। ਪਹਿਲਾਂ ਸੁੱਚਾਂ ਜੀਆਂ ਕਵਰ ਜੇ ਬਾਅਦ ਚੋਂ ਲਾ ਦੇਣਗੇ ਉਹ। ਆਹ ਬਾਕਸ ਜਿਹਾ ਉਰੇ ਵਾਲਾ ਇਹਦਾ ਹੈਗਾ ਉੱਧਰ ਪਿਆ।
ਉੱਥੇ ਪਿਆ।
ਹੋਰ ਇੱਧਰ ਆਪਣੀ ਆਹ ਵਾਲੀ ਰਹਿ ਗਈ ਟਾਇਲ ਹਜੇ। ਇੱਧਰ ਦੇਖਦੇ ਆਂ ਜੀ, ਹੁਣ ਚਿੱਟੀ ਟਾਇਲ ਇੱਧਰ ਲਾ ਦੇਣੀ ਆਪਾਂ ਨੇ, ਕਿਚਨ ਵਾਲੀ ਟਾਇਲ ਲੱਗਣੀ ਆ। ਬਾਕੀ ਕੰਮ ਹੁਣ ਆਪਣਾ ਖਿੱਚੇ ਹੋਏ ਹੀ ਆ। ਅੰਦਰਲੇ ਪਾਸੇ ਤੇ ਆਹ ਹੈਗਾ ਵਾਈਟ ਗੇਟ ਹੈਗਾ ਅੰਦਰ ਤੇ, ਤੇ ਬਾਹਰ ਤੇ ਇਹਦਾ ਰੰਗ ਥੋੜਾ ਜਿਹਾ ਇਦਾਂ ਦਾ ਗਰੀਜੋ ਗਰੀਜੋ। ਤੇ ਇਹਦੇ ਬਾਅਦ ਹੁਣ ਅੰਦਰ ਨਿਬੜੇ ਦੇ ਬਾਅਦ ਹੀ ਆਪਣਾ ਫਿਰ ਇੱਧਰ ਬਾਹਰ ਵਾਲਾ ਆਹ ਟਾਈਲਾਂ ਲੱਗਣੀਆਂ ਉਰੇ ਸਾਰੇ ਵਿਹੜੇ 'ਚ, ਇਹ ਹੋ ਜਾਣਾ ਸ਼ੁਰੂ।
ਟਾਇਲ ਇਦਾਂ ਦੀ ਹੋਊਗੀ ਥੋੜੀ ਥੋੜੀ ਜਿਹੜੀ ਥੱਲੇ ਲੱਗਣੀ ਆ। ਮਿੱਟੀ ਆਏ ਆ ਨਾ, ਹੁਣ ਮਿੱਟੀ ਬਾਹਰ ਕਰਕੇ ਜ਼ਿਆਦਾ ਆਉਂਦੀ ਆ। ਜਦ ਤੱਕ ਬਾਹਰ ਨਹੀਂ ਟੈਲਾਂ ਟੂਲਾਂ ਲੱਗਦੀਆਂ, ਉਦੋਂ ਤੱਕ ਮਿੱਟੀ ਅੰਦਰ ਆਉਣ ਤੇ ਨਹੀਂ ਹਟਣੀ ਹੈਗੀ। ਇੱਧਰ ਸੁਲਤਾਨ ਸਿੰਘ ਸਾਡਾ ਧੁੱਪਾਂ ਸੇਕ ਰਿਹਾ ਇੱਧਰ। ਹਾਂ, ਉਹ ਸੂਟ ਦਿਖਾਈ ਆਪਣਾ, ਸੂਟ ਦਿਖਾ ਦੇ। ਹਾਂ, ਆਏ ਘੁੰਮ ਕੇ ਸੂਟ ਵੀ ਲਵੇੜਿਆ ਪਿਆ ਇਹਨੇ। ਹੈਂ, ਖੜਾ ਹੋਈ ਮਾੜਾ ਜਿਹਾ। ਲੈ ਲੈ ਹਾਂ। ਲੈ ਜੀ, ਇੰਨੇ ਕ ਆਪਣੇ ਕੰਮ ਕਾਰ ਹੋਏ ਆ ਹੁਣ, ਬਸ ਕੰਮ ਆਪਣਾ ਐਂਡਿੰਗ ਭਰੇ ਆ ਹੁਣ ਚੱਲ ਰਿਹਾ। ਬਾਕੀ ਜਿਹੜਾ ਗਾਹਾਂ ਗਾਹਾਂ ਕਰਾਂਗੇ ਕੰਮ ਕਾਰ, ਉਹ ਤੁਹਾਨੂੰ ਦਿਖਾ ਦੇਣਾ ਨਾਲ ਦੀ ਨਾਲ।
ਇੱਧਰ ਵੀ ਆ, ਇੱਧਰ ਵੀ ਆ। ਇੱਧਰ ਇੱਧਰ ਵੱਜ ਗਈ ਨਟ।
ਸਾਰੇ ਕੰਮ ਪੁੱਠੇ ਲੱਗਣੇ ਟੱਕ
ਸਾਰਾ ਕੁਝ ਟੁੱਟ ਗਿਆ ਬਾਹਰ। ਨਹੀਂ, ਮੈਂ ਉਹੀ ਗੱਲ ਕਰਦਾ ਸੀ, ਮੋਟਰਸਾਈਕਲ ਦੇ ਪਾਈਆਂ ਦਾ ਗਿਆ। ਲਾ ਕੇ ਟਾਕੀਆਂ ਲਾ ਕੇ ਦਰਵਾਜ਼ੇ ਕਰਕੇ ਲਾਇਆ।
ਦਾ ਕਰਤਾ ਆ ਪਿਆ ਬਾਹਰ। ਆ ਤਾਂ ਉੱਪਰ ਉੱਪਰ ਦੇਖ ਤੂੰ, ਮੈਂ ਥੱਲੇ ਦੇਖ।